ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਪੀ ਆਰ ਇੱਕ ਸੌ ਇਕੱਤੀ ਝੋਨੇ ਦੀ ਕਿਸਮ, ਜਿਹੜੀ ਕਿ ਕਾਫੀ ਵੱਡੇ ਦੇ ਰਕਬੇ ਦੇ ਵਿੱਚ ਕਿਸਾਨ ਵੀਰ ਲਾ ਰਹੇ ਆ, ਉਹਦੇ ਬਾਰੇ ਮੈਂ ਪਨੀਰੀ ਦੀ ਪੁੱਟ ਕੇ ਖੇਤ 'ਚ ਲਾਉਣ ਤੋਂ ਲੈ ਕੇ ਅਤੇ ਗੋਭ 'ਚ ਆਉਣ ਤੱਕ, ਮਤਲਬ ਨਿਸਾਰੇ ਤੱਕ ਖਾਸ ਨੁਕਤੇ ਜ਼ਰੂਰੀ, ਕਿਉਂਕਿ ਹੁਣ ਜਿਹੜਾ ਹੈਗਾ ਕਿਸਾਨ ਵੀਰਾਂ ਕੋਲੇ ਥੋੜ੍ਹਾ ਜਿਹਾ ਟਾਈਮ ਹੁੰਦਾ, ਝੋਨੇ ਦੀ ਲਵਾਈ ਜਿਹੜੀ ਤਕਰੀਬਨ ਚੱਲ ਰਹੀ ਜ਼ੋਰਾਂ ਦੇ ਉੱਤੇ ਅਤੇ ਕਾਫੀ ਰਕਬੇ ਦੇ ਵਿੱਚ, ਵੱਡੇ ਰਕਬੇ ਦੇ ਵਿੱਚ ਝੋਨਾ ਲਾਇਆ ਜਾ ਚੁੱਕਾ। ਇਸ ਕਰਕੇ ਸ਼ੁਰੂ ਤੋਂ ਹੀ ਆਪਾਂ ਨੂੰ ਇਹਨਾਂ ਨੁਕਤਿਆਂ ਦਾ ਜਿਹੜਾ ਖਿਆਲ, ਜਿਹੜੇ ਕਿਸਾਨ ਵੀਰ ਜਿਹੜੇ ਹੈਗੇ ਮੇਰੇ ਨਾਲ ਜੁੜੇ ਹੋਏ ਆ ਜਾਂ ਹੋਰ ਨਵੇਂ ਕਿਸਾਨ ਵੀਰ ਜੁੜਨਗੇ, ਉਹਨਾਂ ਖਾਤਰ ਮੈਨੂੰ ਐਂ ਸੀਗਾ ਕਿ ਆਪਾਂ ਵਰਾਇਟੀ ਵਾਈਜ਼ ਵੀ ਥੋੜ੍ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ। ਤੁਹਾਡੇ ਜੇ ਕੋਈ ਸਵਾਲ ਸੁਝਾਅ ਆਉਣਗੇ, ਤੁਹਾਡੇ ਕੋਈ ਕਮੈਂਟ ਤਜਰਬੇ ਆਉਣਗੇ, ਤਾਂ ਉਹਨਾਂ ਬਾਰੇ ਆਪਾਂ ਅੱਗੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਰਹਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਮੇਨ ਆਪਣਾ ਜਿਹੜਾ ਮੰਤਵ ਆ, ਖੇਤੀ ਖਰਚੇ ਸੀਮਤ ਰੱਖ ਕੇ ਚੰਗਾ ਝਾੜ ਕਿਵੇਂ ਲੈਣਾ। ਸੋ ਪੀ ਆਰ ਇੱਕ ਸੌ ਇਕੱਤੀ ਕਿਸਮ ਬਾਰੇ ਜੇ ਕਿਸਾਨ ਵੀਰੋ ਮੈਂ ਤੁਹਾਡੇ ਨਾਲ ਗੱਲ ਕਰਾਂ ਤਾਂ ਕਾਫੀ ਵੱਡੇ ਰਕਬੇ ਦੇ ਵਿੱਚ ਇਹ ਲੱਗਣ ਜਾ ਰਹੀ ਹੈ। ਬਹੁਤ ਚੰਗਾ ਇਹਦਾ ਝਾੜ ਹੈ ਅਤੇ ਦਰਮਿਆਨੇ ਸਮੇਂ ਵਾਲੀ ਕਿਸਮ ਹੈ। ਤਕਰੀਬਨ ਤਕਰੀਬਨ ਜਿਹੜੀ ਹੈਗੀ ਹੈ ਇਹ ਇੱਕ ਸੌ ਦਸ ਕੁ ਦਿਨ ਲੈਂਦੀ ਹੈ ਲ ਪਨੀਰੀ ਪੱਟ ਕੇ ਖੇਤ 'ਚ ਲਾਉਣ ਤੋਂ ਪੱਕਣ ਤੱਕ, ਅਤੇ ਔਸਤ ਕੱਦ ਇੱਕ ਸੌ ਗਿਆਰਾਂ ਕੁ ਸੈਂਟੀਮੀਟਰ ਅਤੇ ਔਸਤ ਝਾੜ ਆ ਜਿਹੜਾ ਇਕੱਤੀ ਕੁਇੰਟਲ ਆ। ਪਰ ਆਪਾਂ ਬਹੁਤ ਧਿਆਨ ਦੇ ਨਾਲ ਜੇ ਇਹਦੀ ਕਾਸ਼ਤ ਕਰੀਏ, ਪੈਂਤੀ ਛੱਤੀ ਕੁਇੰਟਲ ਤਾਈਂ ਬੜੇ ਆਰਾਮ ਦੇ ਨਾਲ ਝਾੜ ਆਪਾਂ ਲੈ ਸਕਦੇ ਹਾਂ। ਉਹਦੇ ਵਿੱਚ ਖਾਸ ਖਿਆਲ ਇਹ ਰੱਖਣਾ, ਕਿਉਂਕਿ ਪਨੀਰੀ ਦੇ ਵਿੱਚ ਜਿਹੜਾ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਸੀ ਕਿ ਆਪਾਂ ਬੌਣੇ ਰੋਗ ਤੋਂ ਬਚਾਉਣ ਵਾਸਤੇ ਜਿਹੜੀ ਆਪਾਂ ਪੰਦਰਾਂ ਕੁ ਦਿਨ 'ਤੇ ਜਾ ਕੇ ਸਪਰੇਅ ਕਰਨੀ ਹੈ, ਉਹਦੇ ਬਾਰੇ ਕੀਟਨਾਸ਼ਕਾਂ ਬਾਰੇ ਸਾਰੀ ਜਾਣਕਾਰੀ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਤੀ ਸੀ। ਪਨੀਰੀ ਦੀ ਲਵਾਈ ਸਮੇਂ ਤੁਹਾਨੂੰ ਦੱਸਿਆ ਸੀਗਾ ਕਿ ਵਿਰਲੀ ਨਹੀਂ ਲਾਉਣੀ, ਸੰਘਣੀ ਲਾਉਣ ਦੀ ਕੋਸ਼ਿਸ਼ ਕਰਨੀ ਹੈ ਅਤੇ ਪਨੀਰੀ ਡੂੰਘੀ ਨਾ ਲੱਗੇ। ਜਿੰਨੀ ਉੱਚੀ ਉੱਚੀ ਲੱਗੂਗੀ ਉਨੀ ਨਾਲ ਦੀ ਨਾਲ ਚੱਲ ਪਊਗੀ ਅਤੇ ਸੰਘਣੀ ਲੱਗੇ, ਤਾਂ ਜੋ ਆਪਾਂ ਨੂੰ ਉਹਦੇ ਵਿੱਚ ਇਹ ਨਾ ਹੋਵੇ ਕਿ ਆਪਾਂ ਫੋੜ ਕਰਾਉਣ ਵਾਸਤੇ ਓਵਰਡੋਜ਼ ਯੂਰੀਆ ਪਾਈਏ। ਅਤੇ ਉਹਦੇ ਵਿੱਚ ਖਾਸ ਖਿਆਲ, ਕੱਦੂ ਕਰਨ ਟਾਈਮ ਬਹੁਤ ਘੱਟ ਪਾਣੀ, ਉਹ ਤੋਂ ਬਾਅਦ ਤੀਜੇ ਚੌਥੇ ਦਿਨ ਆਪਾਂ ਪਾਣੀ ਵਧਾਉਂਦੇ ਜਾਈਦਾ। ਖਾਦ ਖੁਰਾਕ ਦੇ ਵਿੱਚ ਆਪਾਂ ਜਿਹੜਾ ਆਖਰੀ ਕੱਦੂ ਕਰਨ ਸਮੇਂ ਇੱਕ ਗੱਟਾ ਯੂਰੀਆ, ਪੰਦਰਾਂ ਤੋਂ ਵੀਹ kilo potash M O P ਸੱਠ ਪਰਸੈਂਟ ਵਾਲੀ ਉਹ ਪਾ ਸਕਦੇ, ਜਾਂ ਤੀਜਾ ਹਿੱਸਾ ਯੂਰੀਆ ਜਿਹੜਾ ਤੀਹ ਕਿੱਲੋ ਕਿਸ਼ਤ, ਉਹ ਯੂਰੀਆ ਵੀ ਆਪਾਂ ਆਖਰੀ ਕੱਦੂ ਕਰਨ ਸਮੇਂ ਪਾ ਸਕਦੇ। ਪਰ ਜਿਹੜਾ ਹੈਗਾ ਸੱਤ ਦਿਨਾਂ ਦੇ ਅੰਦਰ ਅੰਦਰ ਜੇ ਤੁਸੀਂ ਪਾਓਗੇ, ਕੱਦੂ ਕਰਨ ਸਮੇਂ ਵੀ ਪਾ ਸਕਦੇ, ਪਰ ਸੱਤ ਦਿਨਾਂ ਦੇ ਅੰਦਰ ਅੰਦਰ ਜਿਹੜੀ ਪਹਿਲੀ ਕਿਸ਼ਤ ਆਪਣੀ ਯੂਰੀਆ ਦੀ ਉਹ ਹੋ ਜਾਣੀ ਚਾਹੀਦੀ। ਕਈ ਵਾਰ ਕੀ ਹੁੰਦਾ ਕਿ ਆਪਾਂ ਲੇਬਰ ਸਾਹਮਣੇ ਦਿੱਕਤ ਆਉਂਦੀ ਆ, ਜਾਂ ਲੇਬਰ ਦੇ ਜਿਹੜੇ ਕੋਈ ਪੈਰ ਖਰਾਬ ਕਰਨ ਦੀ ਜਾਂ ਮਤਲਬ ਖਰਾਬ ਹੋਣ ਦੀ ਕੋਈ ਦਿੱਕਤ ਆਉਂਦੀ ਆ, ਜਾਂ ਉਹਨਾਂ ਦੀ ਕੋਈ ਸ਼ਿਕਾਇਤ ਹੁੰਦੀ ਜੀ ਕਿ ਸਾਹਮਣੇ ਜਦੋਂ ਆਪਾਂ ਯੂਰੀਆ ਪਾਉਂਦੇ ਹਾਂ ਤਾਂ ਉਹਨਾਂ ਨੂੰ ਐਂ ਲੱਗਦਾ ਕਿ ਸਾਡੇ ਪੈਰ ਨਾ ਖਰਾਬ ਹੋਣ। ਇਸ ਕਰਕੇ ਜਿਹੜੇ ਕਿਸਾਨ ਵੀਰ ਜ਼ਿਆਦਾਤਰ ਸਕਿੱਪ ਕਰ ਦਿੰਦੇ ਆ ਫਾਸਫੋਰਸ, ਪੋਟਾਸ਼ ਜਾਂ ਯੂਰੀਆ ਖਾਸ ਤੌਰ 'ਤੇ।
ਤਾਂ ਉਹ ਤੁਸੀਂ ਸੱਤ ਦਿਨਾਂ ਦੇ ਅੰਦਰ ਅੰਦਰ ਯੂਰੀਆ ਦੀ ਪਹਿਲੀ ਕਿਸ਼ਤ ਤੀਹ ਕਿੱਲੋ ਖੇਤ ਦੇ ਵਿੱਚ ਪਾ ਦੇਣੀ ਆ। ਫਿਰ ਆਪਾਂ ਜਿਹੜੀ ਫਾਸਫੋਰਸ ਖਾਦ ਆ ਉਹ ਆਖਰੀ ਕੱਦੂ ਕਰਨ ਸਮੇਂ, ਪੋਟਾਸ਼ ਖਾਦ ਆਖਰੀ ਕੱਦੂ ਕਰਨ ਸਮੇਂ ਜੇ ਆਪਾਂ ਉਦੋਂ ਨਹੀਂ ਪਾ ਸਕੇ ਤਾਂ ਜਿੰਨੀ ਜਲਦੀ ਲਵਾਈ ਤੋਂ ਬਾਅਦ ਆਪਾਂ ਪਾ ਸਕਦੇ ਹਾਂ ਉਹ ਆਪਾਂ ਪਾ ਦਈਏ। ਖਾਸ ਤੌਰ 'ਤੇ ਫਾਸਫੋਰਸ ਆ ਜਿਹੜੀ ਵੀਹ ਦਿਨਾਂ ਦੇ ਇੱਕੀ ਦਿਨਾਂ ਦੇ ਅੰਦਰ ਅੰਦਰ ਪੈ ਜਾਣੀ ਚਾਹੀਦੀ ਆ। ਫਿਰ ਆਪਾਂ ਪੰਦਰਾਂ ਦਿਨ ਤੱਕ ਖੇਤ ਦੇ ਵਿੱਚ ਪਾਣੀ ਲਗਾਤਾਰ ਖੜ੍ਹਾ ਰੱਖਣਾ, ਉਦੋਂ ਬਾਅਦ ਪਾਣੀ ਘਟਾਉਣਾ। ਤੇਰ੍ਹਾਂ ਚੌਦਾਂ ਦਿਨ ਤੋਂ ਲੈ ਕੇ ਪੰਦਰਾਂ ਅਠਾਰਾਂ ਦਿਨ ਦੇ ਅੰਦਰ ਅੰਦਰ ਆਪਾਂ ਕੋਸ਼ਿਸ਼ ਕਰਨੀ ਹੈ, ਜੇ ਆਪਣੀ ਜ਼ਮੀਨ ਦਰਮਿਆਨੇ ਤੋਂ ਹਲਕੇ ਪਾਣੀ ਦੇ ਵਿੱਚ ਜਾਂ ਆਪਾਂ ਨੂੰ ਲੱਗਦਾ ਕਿ ਜਿੰਕ ਦੀ ਘਾਟ ਆਉਂਦੀ ਹੈ ਅਤੇ ਹਰ ਸਾਲ ਆਪਾਂ ਜਿੰਕ ਥੋੜ੍ਹੀ ਬਹੁਤੀ ਪਾਉਂਦੇ ਹਾਂ ਤਾਂ ਅੱਠ ਤੋਂ ਦਸ ਕਿੱਲੋ ਇੱਕੀ ਪਰਸੈਂਟ ਵਾਲੀ ਜਿੰਕ ਰੇਤਾ 'ਚ ਰਲਾ ਕੇ, ਕਿਸੇ ਖਾਦ ਨਾਲ ਹੋਰ ਨਾਲ ਮਿਕਸ ਨਹੀਂ ਕਰਨੀ। ਉਹ ਬਾਰਾਂ ਪੰਦਰਾਂ ਦਿਨ ਤੋਂ ਲੈ ਕੇ ਸੋਲਾਂ ਸਤਾਰਾਂ ਇਹਨਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਪਾ ਕੇ ਅਤੇ ਉਦੋਂ ਬਾਅਦ ਹਵਾ ਲਵਾਉਣੀ, ਖੇਤ ਨੂੰ ਪੂਰੀ ਹਵਾ ਲਵਾ ਦੇਣੀ ਆ। ਫਿਰ ਦੂਜੇ ਤੀਜੇ ਦਿਨ ਪਾਣੀ ਛੱਡਣਾ, ਫਿਰ ਜਿੰਕ ਅਪਟੇਕ ਵਧੀਆ ਸ਼ੁਰੂ ਹੋ ਜਾਂਦੀ ਹੈ। ਫਿਰ ਤੁਸੀਂ ਪੱਚੀ ਤੋਂ ਅਠਾਈ ਦਿਨ 'ਤੇ ਜਾ ਕੇ ਜਿਹੜੀ ਹੈ ਸਪਰੇਅ ਇੱਕ ਤੱਤਾਂ ਵਾਲੀ ਕਰਨੀ ਆ। ਫਿਰ ਤੁਸੀਂ ਕਰਨੀ ਆ ਜਾ ਕੇ ਪੈਂਤੀ ਸੈਂਤੀ ਦਿਨ 'ਤੇ, ਫਿਰ ਬਿਆਲੀ ਤੋਂ ਪੰਤਾਲੀ ਦਿਨ 'ਤੇ ਜਾ ਕੇ ਉਹ ਤੱਤਾਂ ਵਾਲੀ ਸਪਰੇਅ ਬਾਰੇ ਮੈਂ ਵੱਖਰੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦੂੰਗਾ। ਅਤੇ ਯੂਰੀਆ ਦੀ ਕਿਸ਼ਤ ਜਿਹੜੀ ਦੂਜੀ ਦੇਣੀ ਆ ਉਹ ਆਪਾਂ ਇੱਕੀ ਦਿਨ 'ਤੇ ਜਾ ਕੇ ਦੇਣੀ ਆ, ਉਦੋਂ ਇੱਕੀ ਅਤੇ ਆਖਰੀ ਕਿਸ਼ਤ ਦੇਣੀ ਬਿਆਲੀ ਦਿਨ 'ਤੇ ਤੀਹ ਤੀਹ ਕਿੱਲੋ ਦੀ। ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਜਾਂ ਭਾਰੇਪਣ ਦੇ ਵਿੱਚ ਆ ਤੁਹਾਡੀਆਂ ਜਾਂ ਕੋਈ ਹਰੀ ਖਾਦ ਵਾਈ ਤਾਂ ਪੰਜ ਦਸ ਕਿੱਲੋ ਯੂਰੀਆ ਹੋਰ ਘਟਾ ਸਕਦੇ ਹਾਂ, ਤੀਹ ਤੀਹ ਕਿੱਲੋ ਦੀਆਂ, ਬੱਤੀ ਬੱਤੀ ਕਿੱਲੋ ਦੀਆਂ ਜਾਂ ਪੈਂਤੀ ਪੈਂਤੀ ਕਿੱਲੋ ਹੱਦ ਆ ਤਿੰਨ ਕਿਸ਼ਤਾਂ ਆਪਾਂ ਪਾਉਣੀਆਂ। ਦੂਜੀ ਕਿਸ਼ਤ ਇੱਕੀ ਦਿਨ 'ਤੇ, ਚੌ ਤੀਜੀ ਕਿਸ਼ਤ ਬਿਆਲੀ ਦਿਨ 'ਤੇ। ਖੇਤ 'ਚ ਪਾਣੀ ਨਹੀਂ ਹੋਣਾ ਚਾਹੀਦਾ ਅਤੇ ਉਦੋਂ ਯੂਰੀਆ ਪਾਉਣ ਤੋਂ ਤੀਜੇ ਦਿਨ ਆਪਾਂ ਜਿਹੜਾ ਪਾਣੀ ਛੱਡਣਾ। ਇਹਦੇ ਨਾਲ ਰਿਜ਼ਲਟ ਆਪਾਂ ਨੂੰ ਤੀਹ ਕਿੱਲੋ ਯੂਰੀਆ ਦੇ ਬਹੁਤ ਸ਼ਾਨਦਾਰ ਨਤੀਜੇ ਮਿਲਣਗੇ ਜੇ ਖੜ੍ਹੇ ਪਾਣੀ ਦੇ ਵਿੱਚ ਯੂਰੀਆ ਪਾਵਾਂਗੇ, ਕਿਉਂਕਿ ਪਹਿਲੇ ਜਦੋਂ ਪਹਿਲੀ ਕਿਸ਼ਤ ਪਾਉਣੀ ਉਦੋਂ ਮਜਬੂਰੀ ਪਹਿਲਾਂ ਖੇਤ 'ਚ ਜਿਹੜਾ ਪਾਣੀ ਆਪਾਂ ਪੰਦਰਾਂ ਦਿਨ ਖੜ੍ਹਾ ਰੱਖਣਾ ਹੁੰਦਾ ਨਦੀਨ ਕੰਟਰੋਲ ਵਾਸਤੇ ਜਾਂ ਤਰੇੜਾਂ ਨਾ ਪਾਟਣ। ਤਾਂ ਦੂਜੀ ਅਤੇ ਤੀਜੀ ਕਿਸ਼ਤ ਆਪਾਂ ਜਾ ਕੇ ਇੱਕੀ ਅਤੇ ਬਿਆਲੀ ਦਿਨ 'ਤੇ, ਖੇਤ 'ਚ ਪਾਣੀ ਨਾ ਹੋਵੇ ਉਦੋਂ ਤੀਜੇ ਦਿਨ ਪਾਣੀ ਛੱਡਣਾ। ਯੂਰੀਆ ਦੇ ਤੁਹਾਨੂੰ ਸ਼ਾਨਦਾਰ ਰਿਜ਼ਲਟ ਆ ਜਿਹੜੇ ਤੀਹ ਬੱਤੀ ਕਿੱਲੋ ਦੀ ਕਿਸ਼ਤ 'ਤੇ ਗੱਟੇ ਜਿੰਨੇ ਤੁਹਾਨੂੰ ਮਿਲ ਜਾਣਗੇ, ਜਿਹੜਾ ਗੱਟਾ ਤੁਸੀਂ ਖੜ੍ਹੇ ਪਾਣੀ ਦੇ ਵਿੱਚ ਧੁੱਪੇ ਜਿਹੜਾ ਉੱਚ ਤਾਪਮਾਨ ਦੇ ਵਿੱਚ ਪਾ ਦਿੰਦੇ, ਉਹਦੇ ਨਾਲ ਲੋਸ ਵੱਧ ਜਾਂਦੇ ਆ। ਉਦੋਂ ਬਾਅਦ ਫਿਰ ਜਾ ਕੇ ਗੋਭ ਦੇ ਵਿੱਚ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ, ਜ਼ਰੂਰਤ ਅਨੁਸਾਰ ਬੋਰਨ ਜਾਂ ਹੋਰ ਜਿਹੜੀਆਂ ਖਾਦ ਖੁਰਾਕ ਆਪਾਂ ਨੂੰ ਜ਼ਰੂਰਤ ਅਨੁਸਾਰ, ਜੇ ਕੋਈ ਉੱਲੀ ਨਾਸ਼ਕ ਜਾਂ ਕੋਈ ਕੀੜੇ ਮਕੌੜੇ ਦੀ ਸਮੱਸਿਆ ਆਉਂਦੀ ਹੈ ਤਾਂ ਆਪਾਂ ਜਾਣਕਾਰੀ ਤੁਹਾਡੇ ਨਾਲ ਇਹ ਨਾਲ ਦੀ ਨਾਲ ਸਾਂਝੀਆਂ ਕਰਦੇ ਰਹਾਂਗੇ। ਸੋ ਆਪਦੇ ਕੀਮਤੀ ਸੁਝਾਅ ਜ਼ਰੂਰ ਭੇਜਿਆ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ। ਬਹੁਤ ਬਹੁਤ ਧੰਨਵਾਦ।